ਇਹ ਉਹ ਦਰ ਹੈ ਜਿੱਥੇ ਬੇਅੰਤ ਦਾਤਾਂ ਨਜ਼ਰ ਮਿਹਰ ਦੀ ਹੋਵੇ ਤਾਂ ਮਿਲਦੀਆਂ ਨੇ। ਜਾਣੀ ਜਾਣ ਤਾਂ ਜਾਣਦੇ ਭੇਦ ਗੁੱਝੇ, ਬੁੱਝ ਲੈਂਦੇ ਬੁਝਾਰਤਾਂ ਦਿਲ ਦੀਆਂ ਨੇ। ਜਨਮ ਉਸੇ ਦਾ ਜੱਗ ਤੇ ਸਫਲ ਹੁੰਦਾ ਜਿਹੜਾ ਨਾਮ ਦੇ ਬੀਜ ਨੂੰ ਬੋਈ ਜਾਵੇ। ਜੋ ਜੀ ਆਵੇ ਸੋ ਰਾਜੀ ਹੀ ਜਾਏ ਤੋਂ, ਭਲਾ ਸਦਾ ਸਰਬੱਤ ਦਾ ਹੋਈ ਜਾਵੇ, ਭਲਾ ਸਦਾ ਸਰਬੱਤ ਦਾ ਹੋਈ ਜਾਵੇ।
ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਛੇਵੇਂ ਗੁਰ ਗੱਦੀ ਤੇ ਬਰਾਜਮਾਨ ਸੀ, ਬਾਦਸ਼ਾਹ ਦੇ ਨਾਲੋਂ ਕਿਤੇ ਵੱਧ ਸ਼ਾਨ ਸੀ।
ਉਹ ਸਮਝੇ ਹਾਲਾਤ ਸੀ ਵਰਤਮਾਨ ਦੇ, ਮੀਰੀ ਪੀਰੀ ਵਾਲੇ ਸ਼ਹਿਨ ਸ਼ਾਹਜਹਾਨ ਦੇ।
ਹੋ ਛੇਵੇਂ ਗੁਰ ਗੱਦੀ ਤੇ ਬਰਾਜਮਾਨ ਸੀ, ਬਾਦਸ਼ਾਹ ਦੇ ਨਾਲੋਂ ਕਿਤੇ ਵੱਧ ਸ਼ਾਨ ਸੀ।
ਉਹ ਸਮਝੇ ਹਾਲਾਤ ਸੀ ਵਰਤਮਾਨ ਦੇ, ਮੀਰੀ ਪੀਰੀ ਵਾਲੇ ਸ਼ਹਿਨ ਸ਼ਾਹਜਹਾਨ ਦੇ।
ਹੋ ਦਿੱਤੀ ਵਡਿਆਈ ਜਾਤਾਂ ਪਾਤਾਂ ਤੋੜ ਕੇ, ਦਿੱਤੀ ਵਡਿਆਈ ਜਾਤਾਂ ਪਾਤਾਂ ਤੋੜ ਕੇ, ਭਗਤੀ ਤੇ ਸ਼ਕਤੀ ਨੂੰ ਇਕੱਠੇ ਜੋੜ ਕੇ।
ਉਹ ਧਰਮ ਸੰਤ ਸਿਪਾਹੀ ਧਰਮ ਇਮਾਨ ਦੇ, ਮੀਰੀ ਪੀਰੀ ਵਾਲੇ ਸ਼ਹਿਨ ਸ਼ਾਹਜਹਾਨ ਦੇ।
ਹੋ ਜਾਣ ਲੇਵਾ ਵਾਰ ਕੋਈ ਗੁਰਾਂ ਨੂੰ ਪੋਇਆ ਨਾ, ਜਾਣ ਲੇਵਾ ਵਾਰ ਕੋਈ ਗੁਰਾਂ ਨੂੰ ਪੋਇਆ ਨਾ, ਤੱਤੀ ਵਾ ਨਾ ਲੱਗੀ ਵਾਲ ਵਿੰਗਾ ਹੋਇਆ ਨਾ।
ਉਹ ਕੌਤਕ ਨਿਆਰੇ ਜੱਗ ਨੂੰ ਵਿਖਾਣ ਦੇ, ਮੀਰੀ ਪੀਰੀ ਵਾਲੇ ਸ਼ਹਿਨ ਸ਼ਾਹਜਹਾਨ ਦੇ।
ਹੋ ਗਾਤਰੇ ਚ ਦੋ ਤਲਵਾਰਾਂ ਪਾ ਕੇ ਤੇ ਸੀਸ ਉੱਤੇ ਸੋਹਣੀ ਕਾਲਾ ਕੀ ਸਜਾ ਕੇ ਤੇ,
ਉਹ ਭੱਥੇ ਵਿੱਚ ਤੀਰ ਸੌਂਦੇ ਸੀ ਕਮਾਨ ਦੇ, ਮੀਰੀ ਪੀਰੀ ਵਾਲੇ ਸ਼ਹਿਨ ਸ਼ਾਹਜਹਾਨ ਦੇ।
ਹੋ ਸ਼ਸਤਰਾਂ ਦੀ ਭੇਟਾ ਪਰਵਾਨ ਕਰ ਦੇ, ਢਾਡੀ ਸਤਕਾਰੇ ਤੇ ਦੀਵਾਨ ਕਰ ਦੇ।
ਉਹ ਪਹਿਲਵਾਨ ਰੱਖੇ ਖਾੜੇ ਦੇ ਮੈਦਾਨ ਦੇ, ਮੀਰੀ ਪੀਰੀ ਵਾਲੇ ਸ਼ਹਿਨ ਸ਼ਾਹਜਹਾਨ ਦੇ।
ਹੋ ਮੋੜ ਦੇ ਨਾ ਕਦੇ ਦਰ ਤੋਂ ਸਵਾਲੀ ਨੂੰ, ਸੱਤ ਪੁੱਤ ਬਖਸ਼ੇ ਮਾਤਾ ਚੱਬੇ ਵਾਲੀ ਨੂੰ।
ਉਹ ਗੁੱਝੇ ਭੇਦ ਦਿਲਾਂ ਵਾਲੇ ਸੀ ਪਹਿਚਾਨ ਦੇ, ਮੀਰੀ ਪੀਰੀ ਵਾਲੇ ਸ਼ਹਿਨ ਸ਼ਾਹਜਹਾਨ ਦੇ।
ਹੋ ਨੱਥ ਪਾ ਕੇ ਚੰਦੂ ਪਾਪੀ ਨੂੰ ਨਚਾਇਆ ਸੀ, ਨੱਥ ਪਾ ਕੇ ਚੰਦੂ ਪਾਪੀ ਨੂੰ ਨਚਾਇਆ ਸੀ, ਇੱਕ ਵਾਰ ਲੱਲਾ ਬੇਗ ਤੇ ਚਲਾਇਆ ਸੀ।
ਉਹ ਤੋੜ ਦਿੱਤੇ ਮਾਣ ਪੈਂਦੇ ਖਾਂ ਪਠਾਨ ਦੇ, ਮੀਰੀ ਪੀਰੀ ਵਾਲੇ ਸ਼ਹਿਨ ਸ਼ਾਹਜਹਾਨ ਦੇ।
ਹੋ ਰੱਖਿਆ ਸੀ ਕੀਤੀ ਕੌਲਾਂ ਦਾ ਖਿਆਰੀ ਦੀ, ਜਾਨ ਸੀ ਬਚਾਈ ਕਰਾਮਾਂ ਦੀ ਮਾਰੀ ਦੀ।
ਉਹ ਗੁੱਝੇ ਭੇਦ ਦਿਲਾਂ ਵਾਲੇ ਸੀ ਪਹਿਚਾਨਦੇ, ਮੀਰੀ ਪੀਰੀ ਵਾਲੇ ਸ਼ਹਿਨਸ਼ਾਹ ਜਹਾਨ ਦੇ।
ਹੋ ਤਖਤ ਤੇ ਸੱਜੇ ਸੀਸ ਉੱਤੇ ਤਾਜ ਜੀ, ਤਖਤ ਤੇ ਸੱਜੇ ਸੀਸ ਉੱਤੇ ਤਾਜ ਸੀ, ਘੋੜੇ ਤੇ ਸਵਾਰ ਹੱਥ ਵਿੱਚ ਬਾਜ ਸੀ।
ਉਹ ਸ਼ੇਰ ਪੂਰੀਆਂ ਨੂੰ ਕਵਿਤਾ ਦਾ ਦਾਨ ਦੇ,
ਮੀਰੀ ਪੀਰੀ ਵਾਲੇ ਸ਼ਹਿਨਸ਼ਾਹ ਜਹਾਨ ਦੇ।
ਮਹਾਪੁਰਸ਼ਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪ ਧੰਨਤਾ ਦੇ ਯੋਗ ਹੋ, ਵਡਭਾਗੀ ਹੋ ਜਿਹੜੇ ਧੰਨ ਧੰਨ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ ਮਹਾਂਪੁਰਸ਼ਾਂ ਦੇ ਪਾਵਨ ਅਸਥਾਨ ਤੇ ਹਰ ਮਹੀਨੇ ਦੀ ਤਰ੍ਹਾਂ ਆਪਣੇ ਜ਼ਿੰਦਗੀ ਦੇ ਕੀਮਤੀ ਪਲਾਂ ਵਿੱਚੋਂ ਟਾਈਮ ਕੱਢ ਕੇ ਸ਼ਰਧਾਵਾਨ ਹੋ ਕੇ ਮਹਾਂਪੁਰਸ਼ਾਂ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਆਓ ਸਭ ਤੋਂ ਪਹਿਲਾਂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਕੀਤੀ ਗੁਰਫਤਿਹ ਦੀ ਸਾਂਝ ਪਾਈਏ। ਸਾਰੀਆਂ ਸੰਗਤਾਂ ਉੱਚੀ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਬਹੁਤ ਹੀ ਪਿਆਰ ਨਾਲ ਵੀਰ ਜੀ ਜਿਹੜੇ ਹਰ ਕੀਆਂ katha ਕਹਾਣੀਆਂ ਗੁਰਮੀਤ ਸੁਣਾਈਆਂ, ਉਹ ਸਤਿਗੁਰੂ ਦੇ ਸ਼ਬਦ ਨਾਲ ਆਪ ਸਿੱਖ ਸੰਗਤਾਂ ਨੂੰ ਜੋੜ ਰਹੇ ਸਨ। ਉਹਨਾਂ ਬੜੀ ਡੂੰਘਾਈ ਵਿੱਚ ਜਾ ਕੇ ਬੜੀਆਂ ਗੁੱਝੀਆਂ ਰਮਜ਼ਾਂ ਆਪ ਜੀ ਨੂੰ ਸਮਝਾਉਣ ਦਾ ਯਤਨ ਕੀਤਾ ਹੈ। ਆਓ ਦਾਸ ਦੇ ਕਵੀਸ਼ਰੀ ਜਥੇ ਨੂੰ ਜਿੰਨਾ ਵਕਤ ਸਟੇਜ ਸੈਕਟਰੀ ਵੱਲੋਂ ਨਸੀਬ ਹੋਇਆ ਹੈ, ਓਨੇ ਕੁ ਸਮੇਂ ਵਿੱਚ ਆਪ ਜੀ ਦੇ ਸਾਹਮਣੇ gurbani ਗੁਰ ਇਤਿਹਾਸ ਨਾਲ ਆਪ ਜੀ ਦੇ ਸਨਮੁਖ ਕਵੀਸ਼ਰੀ ਜਥਾ ਹਾਜ਼ਰ ਹੈ। ਆਓ ਗੱਲ ਚੱਲ ਰਹੀ ਸੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀ, ਸਤਿਗੁਰਾਂ ਦੀ ਬਾਣੀ ਦੀ ਗੱਲ ਚੱਲ ਰਹੀ ਸੀ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਆਪਣੀ ਬਾਣੀ ਵਿੱਚ ਦਰਜ ਕਰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰੰਗ, ਜਪਿਓ ਸਾਰੰਗ ਪਾਣੀ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ।
ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਜਦੋਂ ਰਹੇਲਖੰਡ ਤੇ ਰਹੇਲੇ ਪਿੰਡ ਦੇ ਕੋਲ ਬਿਆਸਾ ਦਰਿਆ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੂਸਰਾ ਯੁੱਧ ਲੜਿਆ ਤੇ ਇਸ ਸਥਾਨ ਦਾ ਨਾਮ ਬਾਬਾ ਬੁੱਢਾ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਂ ਤੇ ਹਰਗੋਬਿੰਦਪੁਰਾ ਰੱਖਿਆ। ਯੁੱਧ ਜਿੱਤਣ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸੁੰਦਰ ਦੀਵਾਨ ਸਜਾ ਕੇ ਬੈਠੇ ਹੋਏ ਸਨ। ਉਹਨਾਂ ਇੱਕ ਦਿਨ ਸੰਗਤਾਂ ਨੂੰ ਆਖਿਆ, ਕੋਈ ਐਸਾ ਗੁਰਸਿੱਖ ਨਿਤਨੇਮੀ ਕੋਈ ਪ੍ਰੇਮੀ ਹੋਵੇ ਜਿਹੜਾ ਸਾਨੂੰ ਸਤਿਗੁਰਾਂ ਦੀ ਬਾਣੀ ਸ੍ਰੀ japji sahib ਜੀ ਦਾ ਸ਼ੁੱਧ ਪਾਠ ਸਰਵਣ ਕਰਾਏ। ਔਰ ਸਿੱਖਾਂ ਨੇ ਆਖਿਆ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਦਰਬਾਰ ਵਿੱਚ ਇੱਕ ਬੜਾ ਹਰਮਨ ਪਿਆਰਾ ਸਿੱਖ ਹੈ, ਬੜਾ ਪਿਆਰ ਨਾਲ ਬਾਣੀ ਪੜ੍ਹਦਾ ਹੈ ਔਰ ਨਿਤਨੇਮੀ ਹੈ, ਜਿਹੜਾ ਰਹਿਤ ਮਰਜ਼ਾਦਾ ਵਿੱਚ ਪੂਰਾ ਹੈ, ਉਸ ਦਾ ਨਾਮ ਭਾਈ ਗੋਪਾਲ ਜੀ ਹੈ। ਆਓ ਇਤਿਹਾਸ ਦਾ ਮਾਣ ਕਰਦਿਆਂ ਬਹੁਤ ਸੰਗਤਾਂ ਵੱਲੋਂ ਮਾਣ ਭੇਜਿਆ ਗਿਆ ਹੈ। ਪੰਥ ਦਾ ਮਹਾਨ ਕਵੀਸ਼ਰ ਭਾਈ ਸੁਖਦੇਵ ਸਿੰਘ ਜੀ ਮੰਡ, ਉਹਨਾਂ ਦੇ ਕਵੀਸ਼ਰੀ ਜਥੇ ਵੱਲੋਂ ਬੇਅੰਤ ਮਾਇਆ ਅਰਦਾਸ ਹੈ। ਸਤਿਗੁਰੂ ਜੀ ਚੜ੍ਹਦੀਆਂ ਕਲਾ ਬਖਸ਼ਣ। ਔਰ ਮੇਰੇ ਜ਼ਿੰਦਗੀ ਦੇ ਦੋਸਤ, ਜਦੋਂ ਕਿ ਅਸੀਂ ਦੋਨਾਂ ਵੀਰਾਂ ਨੇ ਇਕੱਠੀ ਕਵੀਸ਼ਰੀ ਸ਼ੁਰੂ ਕੀਤੀ ਸੀ, ਬਹੁਤ ਹੀ ਹਰਮਨ ਪਿਆਰੇ ਕਵੀਸ਼ਰ ਵੀਰ ਕੁਲਵੰਤ ਸਿੰਘ ਜੀ ਕੈਲਾ, ਉਹਨਾਂ ਵੱਲੋਂ ਵੀ ਆਪਣੇ ਵੀਰਾਂ ਦਾ ਮਾਣ ਕਰਦਿਆਂ ਬੇਅੰਤ ਮਾਇਆ ਦੇ ਕੇ ਨਵਾਜਿਆ ਗਿਆ ਹੈ। ਪੰਥ ਦਾ ਨਾਮਵਰ ਕਵੀਸ਼ਰੀ ਜਥਾ ਬਾਪੂ ਸਵਰਨ ਸਿੰਘ ਜੀ ਲਾਹੌਰੀਆ, ਉਹਨਾਂ ਵੱਲੋਂ ਵੀ ਆਪਣੇ ਬੱਚਿਆਂ ਨੂੰ ਪਿਆਰ ਦੇ ਕੇ ਨਵਾਜਿਆ ਗਿਆ ਹੈ। ਹੋਰ ਵੀ ਬੇਅੰਤ ਸੰਗਤਾਂ ਵੱਲੋਂ ਅਰਦਾਸ ਭੇਟਾ ਮਾਇਆ ਆਈ ਹੈ। ਮੈਂ ਇਕੱਠੀ ਅਰਦਾਸ ਕਰਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਸਰਵਣ ਕਰੀਏ। ਸਿੱਖ ਸੰਗਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਸਨਮੁਖ ਆ ਕੇ ਕਹਿ ਰਹੀਆਂ, ਭਾਈ ਗੋਪਾਲ ਜੀ ਜਿਹੜੇ ਉਹ ਬੜੀ ਸ਼ਰਧਾ ਨਾਲ, ਬੜੀ ਵਿਸਰਾਮ ਲਾ ਕੇ, ਬੜੇ ਪਿਆਰ ਨਾਲ ਬਾਣੀ ਪੜ੍ਹਦੇ ਆ। ਜਿਵੇਂ ਸਿੱਖ ਸੰਗਤਾਂ ਭਾਈ ਗੋਪਾਲ ਜੀ ਦੀ ਤਾਰੀਫ ਕਰ ਰਹੀਆਂ, ਉਸ ਵੇਲੇ ਦਾ ਸੀਨ ਆਪ ਜੀ ਦੇ ਕਲ ਕਲਮਾਂ ਵਿੱਚ ਵੀਰ ਜੀਤ ਸਿੰਘ ਜੀ, ਸੈਦ ਮੁਹੰਮਦ ਦਵਿੰਦਰ ਸਿੰਘ ਬੱਬੂ ਢੋਲੇਵਾਲ, ਦਾਸ ਗਿਆਨੀ ਗੁਰਪ੍ਰੀਤ ਸਿੰਘ ਕਵੀਸ਼ਰ ਦਾ ਕਵੀਸ਼ਰੀ ਜਥਾ ਆਪ ਜੀ ਦੇ ਸਨਮੁਖ ਇਉਂ ਬੇਨਤੀ ਕਰ ਰਿਹਾ।
ਗੁਰਸਿੱਖ ਭਾਈ ਗੋਪਾਲ ਬੜਾ ਹੀ ਪ੍ਰੇਮੀ ਸੀ, ਅੰਮ੍ਰਿਤ ਵੇਲੇ ਜਾਗੇ ਉਹ nitnem ਸੀ। ਜੀ ਦਾਤਾ ਅੰਮ੍ਰਿਤ ਵੇਲੇ ਜਾਗੇ ਉਹ nitnem ਸੀ।
ਉਹ ਰੰਗਤਾਂ ਚੜੀਆਂ ਉਹਨੂੰ ਗੁਰੂ ਪਿਆਰ ਦੀਆਂ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ।
ਜੀ ਦਾਤਾ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ।
ਹੋ ਗੁਰਸਿੱਖ ਭਾਈ ਬਿਕਾਲ ਬੜਾ ਹੀ ਪ੍ਰੇਮੀ ਸੀ, ਅੰਮ੍ਰਿਤ ਵੇਲੇ ਜਾਗੇ ਉਹ nitnem ਸੀ। ਜੀ ਦਾਤਾ ਅੰਮ੍ਰਿਤ ਵੇਲੇ ਜਾਗੇ ਉਹ nitnem ਸੀ।
ਉਹ ਰੰਗਤਾਂ ਚੜੀਆਂ ਉਹਨੂੰ ਗੁਰੂ ਪਿਆਰ ਦੀਆਂ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ। ਜੀ ਦਾਤਾ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ।
ਹੋ ਬਚਨ ਕਰਨ ਤੋਂ ਪਹਿਲੋਂ ਗੱਲ ਨੂੰ ਤੋਲੇ ਜੀ, ਹੋ ਬਚਨ ਕਰਨ ਤੋਂ ਪਹਿਲੋਂ ਗੱਲ ਨੂੰ ਤੋਲੇ ਜੀ, ਫੁੱਲ ਕੇਰ ਦਾ ਮੂੰਹੋਂ ਮਿੱਠਾ ਬੋਲੇ ਜੀ। ਜੀ ਦਾਤਾ ਫੁੱਲ ਕੇਰ ਦਾ ਮੂੰਹੋਂ ਮਿੱਠਾ ਬੋਲੇ ਜੀ।
ਉਹ ਕਦੇ ਨਾ ਡੀਂਗਾਂ ਮਾਰੇ ਉਹ ਹੰਕਾਰ ਦੀਆਂ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ। ਜੀ ਦਾਤਾ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ।
ਉਹ ਹਰ ਵੇਲੇ ਉਹ ਗੁਰਮੰਤਰ ਦਾ ਜਾਪ ਕਰੇ, ਸੁਰਤ ਜੋੜ ਕੇ ਪਾਠ ਬਾਣੀ ਦਾ ਆਪ ਕਰੇ। ਜੀ ਦਾਤਾ ਸੁਰਤ ਜੋੜ ਕੇ ਪਾਠ ਬਾਣੀ ਦਾ ਆਪ ਕਰੇ।
ਉਹ ਅੰਮ੍ਰਿਤ ਬੂੰਦਾਂ ਤਪੇ ਦਿਲਾਂ ਨੂੰ ਠਾਰਦੀਆਂ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ। ਜੀ ਦਾਤਾ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ।
ਹੋ ਖਲਕਤ ਦੇ ਵਿੱਚ ਖਾਲਸ ਵਸਦਾ ਜਾਣ ਲਿਆ, ਬੰਦੇ ਵਿੱਚੋਂ ਅਜਬ ਨਜ਼ਾਰਾ ਮਾਣ ਲਿਆ। ਦਾਤਾ ਜੀ ਬੰਦੇ ਵਿੱਚੋਂ ਅਜਬ ਨਜ਼ਾਰਾ ਮਾਣ ਲਿਆ।
ਸਿਫਤਾਂ ਕਰਦਾ ਰਹਿੰਦਾ ਉਹ ਨਿਰੰਕਾਰ ਦੀਆਂ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ। ਜੀ ਦਾਤਾ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ।
ਹੋ ਗਿਆਨ ਦੇ ਗੱਫੇ ਸਿੱਖ ਸੰਗਤਾਂ ਨੂੰ ਵੰਡਦਾ ਏ, ਗਿਆਨ ਦੇ ਗੱਫੇ ਸਿੱਖ ਸੰਗਤਾਂ ਨੂੰ ਵੰਡਦਾ ਏ, ਟੁੱਟੇ ਦਿਲਾਂ ਨੂੰ ਗੁਰ ਚਰਨਾਂ ਨਾਲ ਗੰਢਦਾ ਏ। ਜੀ ਦਾਤਾ ਟੁੱਟੇ ਦਿਲਾਂ ਨੂੰ ਗੁਰ ਚਰਨਾਂ ਨਾਲ ਗੰਢਦਾ ਏ।
ਉਹ ਸ਼ੇਰਪੁਰੀ ਨੂੰ ਰੀਝਾਂ ਰਹਿਣ ਦੀਦਾਰ ਦੀਆਂ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ। ਜੀ ਦਾਤਾ, ਸਾਰੇ ਸਿਫਤਾਂ ਕਰਦੇ ਨੇ ਸਰਦਾਰ ਦੀਆਂ।
ਜੀ ਦਾਤਾ ਸਾਰੇ ਸਿਫਤਾਂ ਕਰਦੇ ਸੀ ਸਰਦਾਰ ਦੀਆਂ।
ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਸਿੱਖੋ ਉਸ ਭਾਈ ਗੋਪਾਲ ਜੀ ਨੂੰ ਬੁਲਾਓ, ਉਹ ਸਾਡੇ ਪਾਸ ਆਵੇ ਤੇ ਸਾਨੂੰ ਸ੍ਰੀ japji sahib ਜੀ ਦੀ ਬਾਣੀ ਦਾ ਜਿਹੜਾ ਜਾਪ ਹੈ ਉਹ ਸੁਣਾਵੇ।
ਛੇਵੇਂ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਨੂੰ ਕਹਿ ਕੇ ਭਾਈ ਗੋਪਾਲ ਜੀ ਨੂੰ ਬੁਲਾਇਆ। ਜਦੋਂ ਸਤਿਗੁਰਾਂ ਦਾ ਹੁਕਮ ਸੁਣ ਕੇ ਭਾਈ ਗੋਪਾਲ ਜੀ ਸਤਿਗੁਰਾਂ ਦੇ ਸਨਮੁਖ ਆਣ ਕੇ ਪਹੁੰਚਿਆ, ਹੱਥ ਵਿੱਚ ਗਲ ਵਿੱਚ ਪੱਲਾ ਪਾ ਕੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਆਖਿਆ, ਦਤਾਰ ਹੁਕਮ ਕਰੋ, ਕੀ ਆਪ ਜੀ ਦਾ ਹੁਕਮ ਹੈ? ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਭਾਈ ਗੋਪਾਲ ਜੀ, ਤੂੰ ਸੁਣਿਆ ਬੜੇ ਪਿਆਰ ਨਾਲ ਬਾਣੀ ਪੜ੍ਹਦਾ ਹੈ, ਸਾਨੂੰ ਸ੍ਰੀ japji sahib ਜੀ ਦੀ ਬਾਣੀ ਦਾ ਪਾਠ ਸਰਵਣ ਕਰਾਓ। ਭਾਈ ਗੋਪਾਲ ਜੀ ਹੱਥ ਜੋੜ ਕੇ ਕਹਿਣ ਲੱਗਾ, ਦਤਾਰ, ਇਹ ਨਿਮਾਣਾ ਸਿੱਖ ਭਲਾ ਕਿਵੇਂ ਸ਼ੁੱਧ ਬਾਣੀ ਪੜ੍ਹ ਸਕਦਾ ਹੈ? ਜੇ ਆਪ ਤੁੱਠੇ ਹੋ, ਆਪ ਕਿਰਪਾ ਕਰੋ ਸੱਚੇ ਪਾਤਸ਼ਾਹ, ਆਪ ਇਸ ਗਰੀਬ ਦੇ ਸਿਰ ਤੇ ਹੱਥ ਰੱਖੋ ਤਾਂ ਹੀ ਸ੍ਰੀ japji sahib ਜੀ ਦਾ ਪਾਠ ਸ਼ੁੱਧ ਕੀਤਾ ਜਾ ਸਕਦਾ ਹੈ। ਸਤਿਗੁਰੂ ਜੀ ਕਹਿੰਦੇ, ਇਸ਼ਨਾਨ ਕਰਕੇ ਸੁੰਦਰ ਕੱਪੜੇ ਪਹਿਨ ਕੇ ਆਓ। ਸਤਿਗੁਰੂ ਜੀ ਸੰਗਤ ਵਿੱਚ ਸੁਭਾਏਮਾਨ ਸਨ। ਸਤਿਗੁਰਾਂ ਨੇ ਆਪਣੇ ਸੁਹਾਸਨ ਦੇ ਕੋਲ ਭਾਈ ਗੋਪਾਲ ਜੀ ਨੂੰ ਬਿਠਾ ਲਿਆ ਤੇ ਆਖਿਆ, ਭਾਈ ਗੋਪਾਲ ਜੀ, ਤੁਸੀਂ ਬਾਣੀ ਸ਼ੁਰੂ ਕਰੋ। ਹੁਣ ਭਾਈ ਗੋਪਾਲ ਜੀ ਨੇ ਬੜੇ ਚੌਂਕੜਾ ਮਾਰ ਕੇ ਬੜੇ ਸਤਿਕਾਰ ਨਾਲ ਸ੍ਰੀ japji sahib ਜੀ ਦਾ ਪਾਠ ਸ਼ੁਰੂ ਕੀਤਾ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਤੇ ਸਿੱਖ ਸੰਗਤਾਂ ਬੜੇ ਪਿਆਰ ਨਾਲ ਸਰਵਣ ਕਰਨ ਲੱਗੀਆਂ। ਜਿਵੇਂ ਜਿਵੇਂ ਸਿੱਖ ਬਾਣੀ ਪੜ੍ਹਦਾ ਜਾ ਰਿਹਾ ਸੀ, ਉਵੇਂ ਉਵੇਂ ਸਿੱਖ ਸਿੰਘ ਸੰਗਤਾਂ ਹੁਲਾਰੇ ਮਾਰ ਰਹੀਆਂ ਸਨ। ਇੰਨਾ ਆਨੰਦ ਆ ਰਿਹਾ ਸੀ, ਰਸਨਾ ਚੋਂ ਮਿੱਠੀ ਬਾਣੀ ਪੜ੍ਹ ਰਿਹਾ, ਮਿੱਠੀ ਆਵਾਜ਼ ਹੈ ਔਰ ਸਾਰਿਆਂ ਦੇ ਮਨਾਂ ਨੂੰ ਮੋਹ ਰਹੀ ਸੀ। ਛੇਵੇਂ ਪਾਤਸ਼ਾਹ ਬੜੇ ਪ੍ਰਸੰਨ ਹੋ ਰਹੇ ਸਨ, ਪਰ ਸੁਹਾਸਨ ਤੇ ਬੈਠੇ, ਗੁਰਤਾ ਗੱਦੀ ਤੇ ਬੈਠੇ ਛੇਵੇਂ ਪਾਤਸ਼ਾਹ ਆਪਣੇ ਮਨ ਵਿੱਚ ਸੋਚ ਰਹੇ ਨੇ, ਇਹ ਸਿੱਖ ਨੂੰ ਕੋਈ ਨਾਮ ਕੀ ਦਿੱਤਾ ਜਾਵੇ ਜਿਹੜਾ ਇੰਨੇ ਪਿਆਰ ਨਾਲ ਬਾਣੀ ਪੜ੍ਹ ਰਿਹਾ ਹੈ, ਇੰਨੇ ਵਿਸ਼ਰਾਮ ਲਾ ਕੇ ਸ਼ੁੱਧ ਬਾਣੀ ਪੜ੍ਹ ਰਿਹਾ ਹੈ। ਐਸੇ ਸਿੱਖ ਦਾ ਕਿਹੜੀ ਭੇਟਾ ਦੇ ਕੇ ਸਨਮਾਨ ਕੀਤਾ ਜਾਵੇ? ਜਿਵੇਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪਣੇ ਮਨ ਵਿੱਚ ਸੋਚ ਰਹੇ ਨੇ ਕਿ ਇਹ ਸਿੱਖ ਨੂੰ ਨਾਮ ਕੀ ਦਿੱਤਾ ਜਾਵੇ, ਉਸ ਵੇਲੇ ਦਾ ਸੀਨ ਇਹਨਾਂ ਲਾਈਨਾਂ ਵਿੱਚ ਇਉਂ ਬਿਆਨ ਕੀਤਾ ਜਾ ਰਿਹਾ।
ਸੁਣ ਕੇ ਤੇ ਪਾਠ ਹੋ ਗਈ ਧੰਨਾ ਧੰਨ ਜੀ, ਅੱਜ ਗੁਰੂ ਸਾਹਿਬ ਬੜੇ ਪ੍ਰਸੰਨ ਜੀ।
ਉਹ ਕਲਾ ਦਾ ਕਦਰਦਾਨ ਬੰਦਾ ਚਾਹੀਦਾ, ਭੇਟਾ ਕੋਈ ਇਨਾਮ ਦੇਣਾ ਚੰਗਾ ਚਾਹੀਦਾ।
ਉਹ ਸੁਣ ਕੇ ਤੇ ਪਾਠ ਹੋ ਗਈ ਧੰਨਾ ਧੰਨ ਜੀ, ਅੱਜ ਗੁਰੂ ਸਾਹਿਬ ਬੜੇ ਪ੍ਰਸੰਨ ਜੀ।
ਉਹ ਕਲਾ ਦਾ ਕਦਰਦਾਨ ਬੰਦਾ ਚਾਹੀਦਾ, ਭੇਟਾ ਕੋਈ ਇਨਾਮ ਦੇਣਾ ਚੰਗਾ ਚਾਹੀਦਾ।
ਉਹ ਹੀਰਿਆਂ ਤੇ ਮੋਤੀ ਨਾਲੇ ਢੇਰ ਲਾ ਲਈਏ, ਪਾਰਸ ਦੇ ਹਾਰ ਗਲ ਵਿੱਚ ਪਾ ਲਈਏ।
ਮੁੜਦਾ ਨੀ ਭੁੱਖਾ ਤੇ ਕੋਈ ਨੰਗਾ ਚਾਹੀਦਾ, ਭੇਟਾ ਕੋਈ ਇਨਾਮ ਦੇਣਾ ਚੰਗਾ ਚਾਹੀਦਾ।
ਹੋ ਮਾਲਕ ਬਣਿਓ ਗੁਰੂ ਦਰਬਾਰ ਦਾ, ਮਾਲਕ ਬਣਿਓ ਗੁਰੂ ਦਰਬਾਰ ਦਾ, ਸਭ ਲੈ ਖਜ਼ਾਨਾ ਮਾਇਆ ਬੇਸ਼ੁਮਾਰ ਦਾ।
ਉਹ ਫੁੱਲਾਂ ਨੂੰ ਸੁਗੰਧੀ ਲਈ ਪਰਿੰਦਾ ਚਾਹੀਦਾ, ਭੇਟਾ ਕੋਈ ਇਨਾਮ ਦੇਣਾ ਚੰਗਾ ਚਾਹੀਦਾ।
ਓ ਬ੍ਰਹਮ ਦਾ ਗਿਆਨ ਦੇ ਦੀਏ ਗੋਪਾਲ ਨੂੰ, ਜੋ ਲੈਣਾ ਆਪੇ ਦੱਸ ਦੇ ਅਕਾਲ ਨੂੰ।
ਉਹ ਸੰਗਤਾਂ ਦੇ ਵਿੱਚ ਸਤ ਸੰਗਾ ਚਾਹੀਦਾ, ਭੇਟਾ ਕੋਈ ਇਨਾਮ ਦੇਣਾ ਚੰਗਾ ਚਾਹੀਦਾ।
ਹੋ ਰਾਜ ਭਾਗ ਲੈ ਕੇ ਹੁਕਮਾਂ ਚਲਾਏਗਾ, ਹਾਰਦਾ ਨਹੀਂ ਹਾਰ ਥਾਂ ਤੇ ਫਤਿਹ ਪਾਵੇਗਾ।
ਉਹ ਹੋਣਹਾਰ ਉਹਨਾਂ ਨੂੰ ਭੁਝੰਗਾ ਚਾਹੀਦਾ, ਭੇਟਾ ਕੋਈ ਇਨਾਮ ਦੇਣਾ ਚੰਗਾ ਚਾਹੀਦਾ।
ਹੋ ਰਿੱਧੀਆਂ ਤੇ ਸਿੱਧੀਆਂ ਬੇਸ਼ੁਮਾਰ ਦੇ ਦੀਏ, ਮੁੱਕਣ ਕਦੇ ਨਾ ਭਰੇ ਭੰਡਾਰ ਦੇ ਦੀਏ।
ਉਹ ਸ਼ੇਰ ਪੂਰੀ ਨਾਮ ਵਿੱਚ ਰੰਗਾ ਚਾਹੀਦਾ, ਭੇਟਾ ਕੋਈ
ਕੋਈ ਇਨਾਮ ਦੇਣਾ ਚੰਗਾ ਚਾਹੀਦਾ।
ਇਤਿਹਾਸ ਦਾ ਮਾਣ ਕਰਦਿਆਂ ਸਿੱਖ ਸੰਗਤਾਂ ਵੱਲੋਂ ਬੇਅੰਤ ਮਾਇਆ ਦੇ ਕੇ ਨਵਾਜਿਆ ਗਿਆ ਹੈ। ਪੰਥ ਦਾ ਮਹਾਨ ਕਵੀਸ਼ਰੀ ਦੇ ਬੁਲਾਰੇ ਵੀਰ ਗੁਰਚਰਨ ਸਿੰਘ ਜੀ ਤੇ ਸਤਨਾਮ ਸਿੰਘ ਜੀ ਚੀਮਾ ਬੁਲੰਦ ਆਵਾਜ਼ਾਂ ਦੇ ਮਾਲਕ ਹੈ, ਉਹਨਾਂ ਵੱਲੋਂ ਵੀ ਆਪਣੇ ਛੋਟੇ ਵੀਰਾਂ ਦਾ ਮਾਣ ਕਰਦਿਆਂ ਬੇਅੰਤ ਮਾਇਆ ਦੇ ਕੇ ਨਵਾਜਿਆ ਗਿਆ ਹੈ। ਹੋਰ ਵੀਰ ਸੁਖਦੇਵ ਸਿੰਘ ਜੀ ਕਵੀ ਸਾਹਿਬ, ਉਹਨਾਂ ਦਾ ਵੀ ਕਵੀਸ਼ਰੀ ਜੱਥਾ ਆਇਆ ਹੈ, ਉਹਨਾਂ ਵੀ ਹਾਜ਼ਰੀ ਭਰਨੀ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਦੇ ਕੇ ਨਵਾਜਿਆ ਗਿਆ ਹੈ। ਆਓ ਜੀ, ਜਦੋਂ ਭਾਈ ਗੋਪਾਲ ਜੀ ਬੜੇ ਪਿਆਰ ਨਾਲ ਬਾਣੀ ਪੜ੍ਹ ਰਹੇ ਸਨ ਤਾਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਮਨ ਵਿੱਚ ਕਿਆਸ ਕਰ ਰਹੇ ਨੇ, ਇਹ ਸਿੱਖ ਦਾ ਮਾਣ ਕਿਵੇਂ ਕੀਤਾ ਜਾਵੇ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਹਰਵਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਦੇ ਕੇ ਮਾਣ ਕੀਤਾ ਗਿਆ ਹੈ। ਗੁਪਤ ਦਾਨ ਮਹਾ ਕਲਿਆਣ, ਉਹ ਵੀਰਾਂ ਵੱਲੋਂ ਗੁਪਤ ਨਾਂ ਤੇ ਮਾਇਆ ਆਈ ਹੈ, ਸਤਿਗੁਰੂ ਜੀ ਹਾਜ਼ਰੀਆਂ ਦਰ ਪ੍ਰਵਾਨ ਕਰਨ। ਆਓ, ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਮਨ ਵਿੱਚ ਸੋਚ ਰਹੇ ਨੇ ਕਿ ਇਹ ਸਿੱਖ ਨੂੰ ਰਾਜ ਭਾਗ ਦੇ ਦੇਣਾ ਚਾਹੀਦਾ। ਤੇ ਫਿਰ ਸਤਿਗੁਰੂ ਜੀ ਸੋਚਦੇ ਨੇ, gurbani ਦਾ ਮੁੱਲ ਕੇਵਲ ਰਾਜ ਭਾਗ ਨਹੀਂ ਹੋ ਸਕਦਾ। ਸਤਿਗੁਰੂ ਕਹਿੰਦੇ ਸਿੱਖ ਨੂੰ ਮੁਕਤੀ ਪ੍ਰਦਾਨ ਕਰ ਦੇਣੀ ਚਾਹੀਦੀ ਹੈ।
ਤੇ ਸਤਿਗੁਰੂ ਜੀ ਸੋਚਦੇ ਕਿ ਮੁਕਤੀ ਵੀ gurbani ਦੀ ਭੇਟਾ ਨਹੀਂ ਹੋ ਸਕਦੀ। ਸਤਿਗੁਰੂ ਜੀ ਨੇ ਆਪਣੇ ਮਨ ਵਿੱਚ ਆਪਣਾ ਮਨ ਬਣਾ ਲਿਆ ਕਿ gurbani ਦੀ ਭੇਟਾ ਜਿਹੜੀ ਉਹ ਤੇ ਕੇਵਲ ਗੁਰਤਾ ਗੱਦੀ ਹੋ ਸਕਦੀ ਹੈ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪਣੇ ਸੁਖਾਸਨ ਤੋਂ ਥੋੜਾ ਜਿਹਾ ਉੱਠਣ ਲੱਗੇ ਹੈ ਤੇ ਉਹਨਾਂ ਦੇ ਮਨ ਵਿੱਚ ਇਹ ਫੁਰਨਾ ਫੁਰਿਆ ਕਿ ਭਾਈ ਗੋਪਾਲ ਜੀ ਨੂੰ ਗੁਰਤਾ ਗੱਦੀ ਤੇ ਬਿਠਾ ਕੇ ਸਤਵੇਂ ਪਾਤਸ਼ਾਹ ਸਾਥ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੇ ਇੰਨੇ ਪ੍ਰੇਮ ਨਾਲ ਬਾਣੀ ਪੜ੍ਹੀ। ਉਧਰੋਂ japji sahib ਜੀ ਦਾ ਆਖਰੀ ਸ਼ਲੋਕ ਸੀ ਪਵਨ ਗੁਰੂ ਪਾਣੀ ਪਿਤਾ, ਤੇ ਭਾਈ ਗੋਪਾਲ ਜੀ ਦੇ ਮਨ ਦੇ ਵਿੱਚ ਇੱਕ ਫੁਰਨਾ ਬਣ ਗਿਆ ਕਿ ਸੱਚੇ ਪਾਤਸ਼ਾਹ ਜੇ ਮੇਰੇ ਤੇ ਖੁਸ਼ ਹੋ ਕੇ ਅੱਜ ਕੋਈ ਨਾਮ ਦੇਣਾ ਚਾਹਣ ਤੇ ਮੈਨੂੰ ਜਿਹੜੇ ਕਾਬਲੀ ਘੋੜੇ, ਜਿਹੜੇ ਸੋਨੇ ਦੀ ਕਾਠੀਆਂ ਵਾਲੇ ਘੋੜੇ ਨੇ, ਜੇ ਕਿਤੇ ਉਹ ਭੇਟਾ ਵਿੱਚ ਦੇ ਦੇਣ ਤੇ ਮੈਂ ਬੜਾ ਪ੍ਰਸੰਨ ਹੋਵਾਂਗਾ। ਛੇਵੇਂ ਪਾਤਸ਼ਾਹ ਮਹਾਰਾਜ ਨੇ ਉਸੇ ਵੇਲੇ ਚੌਂਕੜਾ ਗੱਦੀ ਤੇ ਲਾ ਲਿਆ। ਕਿਵੇਂ ਉਹ ਸਿੱਖ ਦਾ ਮਨ ਜਿਹੜਾ ਸੀ ਘੋੜਿਆਂ ਤੇ ਰੀਝ ਗਿਆ, ਪਰ ਛੇਵੇਂ ਪਾਤਸ਼ਾਹ ਤਾਂ ਗੁਰਤਾ ਗੱਦੀ ਦੇਣਾ ਚਾਹੁੰਦੇ ਸਨ, ਪਰ ਸਿੱਖ ਦੇ ਮਨ ਵਿੱਚ ਇਹ ਕੱਚ ਵਰਗਾ ਸ਼ੀਸ਼ਾ ਜਿਵੇਂ ਟੁੱਟਿਆ, ਜਿਵੇਂ ਉਹਦਾ ਮਨ ਘੋੜਿਆਂ ਤੇ ਆਇਆ। ਇਹ ਆਖਰੀ ਕਵਿਤਾ ਕਹਿ ਕੇ ਆਪ ਜੀ ਤੋਂ ਖਿਮਾ ਮੰਗ ਜਾਣੀ ਹੈ। ਆਪ ਜੀ ਸਰਵਣ ਕਰੋ ਕਿ ਸਿੱਖ ਦਾ ਮਨ ਕਿਵੇਂ ਘੋੜਿਆਂ ਤੇ ਆ ਗਿਆ, ਪਰ ਛੇਵੇਂ ਪਾਤਸ਼ਾਹ ਤਾਂ ਗੁਰਤਾ ਗੱਦੀ ਦੇਣਾ ਚਾਹੁੰਦੇ ਸਨ। ਇਉਂ ਬੇਨਤੀ ਕੀਤੀ ਜਾ ਰਹੀ ਹੈ।
ਬਾਣੀ ਪੜ੍ਹੀ ਤੇ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਗੁਰਾਂ ਪੌੜੀਆਂ ਸਵਰਗਾਂ ਨੂੰ ਲਾਈਨਾਂ, ਸਿੱਧੇ ਸੱਚ ਖੰਡ ਜਾਈਦਾ, ਸਿੱਧੇ ਸੱਚ ਖੰਡ ਜਾਈਦਾ।
ਐਸਾ ਮਾਰਿਆ ਲੋਭ ਨੇ ਗੇੜਾ ਤੇ ਗਿਆ ਨਾ ਸਹਾਰ ਪਾਤਸ਼ਾਹ, ਮਨ ਮੰਗਦਾ ਕਾਬਲੀ ਘੋੜਾ, ਦੇ ਦਿਓ ਦਤਾਰ ਪਾਤਸ਼ਾਹ, ਦੇ ਦਿਓ ਦਤਾਰ ਪਾਤਸ਼ਾਹ।
ਬਾਣੀ ਪੜ੍ਹੀ ਤੇ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਗੁਰਾਂ ਪੌੜੀਆਂ ਸਵਰਗਾਂ ਨੂੰ ਲਾਈਨਾਂ, ਤੇ ਸਿੱਧੇ ਸੱਚ ਖੰਡ ਜਾਈਦਾ, ਤੇ ਸਿੱਧੇ ਸੱਚ ਖੰਡ ਜਾਈਦਾ।
ਐਸਾ ਮਾਰਿਆ ਲੋਭ ਨੇ ਗੇੜਾ ਤੇ ਗਿਆ ਨਾ ਸਹਾਰ ਪਾਤਸ਼ਾਹ, ਮਨ ਮੰਗਦਾ ਕਾਬਲੀ ਘੋੜਾ, ਦੇ ਦਿਓ ਦਤਾਰ ਪਾਤਸ਼ਾਹ, ਦੇ ਦਿਓ ਦਤਾਰ ਪਾਤਸ਼ਾਹ।
ਹੋ ਰਾਹ ਛੱਡ ਕੇ ਭਰਥਰੀ ਚੱਲਿਆ, ਹੁਮਣ ਨੂੰ ਭੁਲੇਖਾ ਪੈ ਗਿਆ। ਐਸਾ ਮਨ ਵਿੱਚ ਫੁਰੇ ਨਾ ਫੁਰਿਆ, ਹੀਰੇ ਨੂੰ ਚੁੱਕਣਾ ਡੈ ਗਿਆ, ਤੇ ਹੀਰੇ ਨੂੰ ਚੁੱਕਣਾ ਡੈ ਗਿਆ।
ਪਾਉਂਦੇ ਭਗਤਾਂ ਦੇ ਰਾਹ ਵਿੱਚ ਰੋੜਾ ਤੇ ਹੀਰੇ ਤੇ ਜਵਾਰ ਪਾਤਸ਼ਾਹ, ਮਨ ਮੰਗਦਾ ਕਾਬਲੀ ਘੋੜਾ, ਦੇ ਦਿਓ ਦਤਾਰ ਪਾਤਸ਼ਾਹ, ਦੇ ਦਿਓ ਦਤਾਰ ਪਾਤਸ਼ਾਹ।
ਹੋ ਭਾਈ ਸੋਨੇ ਦੀ ਕਾਠੀ ਤੇ ਸੱਜਣਾ, ਹੋ ਤੁਰ ਵੀ ਤੁਰ ਗਾ ਲੋੜੇ ਨੀ, ਸਾਰੇ ਰਾਗੀਆਂ ਤੂੰ ਅੱਗੇ ਨੇ ਚੱਲਣਾ, ਸਿਫਤ ਕਰਾਂਗੇ ਘੋੜੇ ਦੀ, ਹੋ ਸਿਫਤ ਕਰਾਂਗੇ ਘੋੜੇ ਦੀ।
ਉਹ ਇੱਕ ਸੀਨੇ ਦੀ ਸੀ ਜਦਾ ਜੋੜਾ ਤੇ ਬਣ ਜੂ ਸ਼ਿੰਗਾਰ ਪਾਤਸ਼ਾਹ, ਮਨ ਮੰਗਦਾ ਕਾਬਲੀ ਘੋੜਾ, ਤੇ ਦੇ ਦਿਓ ਦਤਾਰ ਪਾਤਸ਼ਾਹ, ਤੇ ਦੇ ਦਿਓ ਦਤਾਰ ਪਾਤਸ਼ਾਹ।
ਹੋ ਜਦੋਂ ਆਖਰੀ ਸ਼ਲੋਕ ਸੁਣਾਇਆ, ਥੋੜਾ ਜਿਹਾ ਥਿੜਕ ਗਿਆ, ਉਦੋਂ ਅੰਦਰੋਂ ਆਵਾਜ਼ ਆਇਆ, ਸ਼ੀਸ਼ਾ ਮਨ ਤਿੜਕ ਗਿਆ, ਸ਼ੀਸ਼ਾ ਮਨ ਤਿੜਕ ਗਿਆ।
ਉਹ ਜਿਹੜੀ ਚੀਜ਼ ਤੇ ਚਾੜਿਆ ਤੋੜਾ, ਉਹ ਤੇ ਬੇਸ਼ੁਮਾਰ ਪਾਤਸ਼ਾਹ, ਮਨ ਮੰਗਦਾ ਕਾਬਲੀ ਘੋੜਾ, ਦੇ ਦਿਓ ਦਤਾਰ ਪਾਤਸ਼ਾਹ, ਦੇ ਦਿਓ ਦਤਾਰ ਪਾਤਸ਼ਾਹ।
ਹੋ ਜਿਹੜੇ ਲੋਭ ਦੇ ਨੇੜੇ ਨਹੀਂ ਆਉਂਦੇ, ਜਿਹੜੇ ਲੋਭ ਦੇ ਨੇੜੇ ਨਹੀਂ ਆਉਂਦੇ, ਉਹਨਾਂ ਦੇ ਸਵਾਲ ਚੱਜ ਦੇ, ਸ਼ੇਰਪੁਰੀਏ ਕਵੀ ਸ਼ੇਰ ਗਾਉਂਦੇ, ਪੜ੍ਹਦੇ ਗੁਰੂ ਜੀ ਕੱਜ ਦੇ, ਪੜ੍ਹਦੇ ਗੁਰੂ ਜੀ ਕੱਜ ਦੇ।
ਸੋਹਣਾ ਲਾਲ ਤੇ ਕਮਲ ਦਾ ਜੋੜਾ ਤੇ ਉਹਨਾਂ ਦਾ ਪਿਆਰ ਪਾਤਸ਼ਾਹ, ਮਨ ਮੰਗਦਾ ਕਾਬਲੀ ਘੋੜਾ,
ਦੇ ਦਿਓ ਦਤਾਰ ਪਾਤਸ਼ਾਹ, ਦੇ ਦਿਓ ਦਤਾਰ ਪਾਤਸ਼ਾਹ।
ਛੇਵੇਂ ਪਾਤਸ਼ਾਹ ਨੇ ਹੁਕਮ ਦੇ ਕੇ ਆਖਿਆ, ਸਿੱਖੋ ਲਿਆਓ ਤਬੇਲੇ ਵਿੱਚੋਂ ਜਿਹੜੇ ਕਾਬਲੀ ਘੋੜੇ ਨੇ, ਸੋਨੇ ਦੀਆਂ ਕਾਠੀਆਂ ਪਾ ਕੇ ਭਾਈ ਗੋਪਾਲ ਜੀ ਦਾ ਬੜੇ ਪਿਆਰ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਨਮਾਨ ਕੀਤਾ। ਇੱਥੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਕਈ ਵਾਰਾਂ ਅਸੀਂ ਛੋਟੀਆਂ-ਛੋਟੀਆਂ ਮੰਗਾਂ ਗੁਰੂ ਚਰਨਾਂ ਦੇ ਵਿੱਚ ਆਣ ਕੇ ਮੰਗਦੇ ਹਾਂ, ਪਰ ਦਤਾਰ ਪਤਾ ਨਹੀਂ ਸਾਨੂੰ ਕੀ ਦੇਣਾ ਚਾਹੁੰਦੇ ਨੇ। ਇਸ ਕਰਕੇ ਗੁਰੂ ਤੇ ਭਰੋਸਾ ਰੱਖਣਾ ਬਣਦਾ ਹੈ। ਆਓ ਮੈਂ ਇੱਕ ਬੇਨਤੀ ਕਰਦਾ ਹਾਂ, ਜੋ ਪੰਜਾਬ ਦੇ ਹਾਲਾਤ ਬਣੇ ਨੇ, ਹੜ੍ਹ ਕਰਕੇ ਜਿੰਨਾ ਪੰਜਾਬ ਦੇ ਵਿੱਚ ਨੁਕਸਾਨ ਹੋ ਰਿਹਾ, ਜਿੰਨੀਆਂ ਸੰਗਤਾਂ ਮਹਾਂਪੁਰਸ਼ਾਂ ਦੇ ਦਰਬਾਰ ਵਿੱਚ ਆਈਆਂ, ਸਾਰੀਆਂ ਸੰਗਤਾਂ ਇੱਥੇ ਅਰਦਾਸ ਕਰਕੇ ਗੁਰੂ ਚਰਨਾਂ ਵਿੱਚ ਜਾਇਓ ਕਿ ਇਹ ਜਿਹੜਾ ਹੜ੍ਹ ਆਏ ਨੇ, ਪਾਣੀ ਆਇਆ, ਇਹਨਾਂ ਤੋਂ ਸਾਰੇ ਪੰਜਾਬ ਨੂੰ ਰਾਹਤ ਮਿਲੇ, ਸਾਰੇ ਸਿੱਖ, ਸਾਰੀਆਂ ਸੰਗਤਾਂ ਆਪਦੇ ਘਰਾਂ ਵਿੱਚ ਤੰਦਰੁਸਤੀ ਨਾਲ ਜੀਣ। ਆਓ ਇੰਨੀਆਂ ਬੇਨਤੀਆਂ ਕਰਦਾ ਗੁਰਚਰਨ ਸਿੰਘ ਜੀ ਪਰਵਾਨਾ, ਉਹਨਾਂ ਵੱਲੋਂ ਵੀ ਮਾਇਆ ਆਈ ਹੈ, ਮੈਂ ਧੰਨਵਾਦ ਕਰਦਾ ਹਾਂ। ਇੰਨੀਆਂ ਬੇਨਤੀਆਂ ਕਰਦੇ ਆਪ ਜੀ ਤੋਂ ਖਿਮਾ ਦੇ ਜਾਚਕ ਹਾਂ। ਆਓ ਜਿੰਨੀਆਂ ਸੰਗਤਾਂ ਵੱਲੋਂ ਮਾਣ ਆਇਆ, ਮੈਂ ਇਕੱਠੇ ਤੌਰ ਤੇ ਅਰਦਾਸ ਕਰਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।